ਬਟਾਲਾ ਦੇ ਵਿੱਚ ਗੰਦਗੀ ਦੂਰ ਕਰਨ ਨੂੰ ਲੈ ਕੇ ਕਾਰਪੋਰੇਸ਼ਨ ਨੇ ਹੁਣ ਸਖਤ ਰੁਖ ਅਪਣਾਇਆ, ਜਿਸ ਦੇ ਤਹਿਤ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ। ਸਫਾਈ ਅਭਿਆਨ ਦੇ ਤਹਿਤ ਸੜਕਾਂ ਤੇ ਕੂੜਾ ਸੁੱਟਣ ਵਾਲੇ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਹਨ। ਇੰਸਪੈਕਟਰ ਵਿਕਾਸ ਵਾਸੁਦੇਵ ਨੇ ਜਾਣਕਾਰੀ ਦਿੱਤੀ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਬਹੁਤ ਵਾਰ ਵਾਰਨਿੰਗ ਵੀ ਦਿੱਤੀ ਗਈ ਸੀ, ਪਰ ਲੋਕ ਆਪਣੇ ਘਰਾਂ ਦੀ ਗੰਦਗੀ ਬਾਹਰ ਅਤੇ ਦੁਕਾਨਾਂ ਦਾ ਕੂੜਾ ਕਰਕਟ ਸੜਕ ਤੇ ਸੁੱਟ ਦਿੰਦੇ ਨੇ, ਜਿਸ ਕਰਕੇ ਚਲਾਨ ਵੀ ਕੱਟੇ ਜਾ ਰਹੇ ਹਨ।
ਬਣਦੀ ਕੂੜੇ ਦੀ ਸਮੱਸਿਆ ਨੂੰ ਦੇਖਦੇ ਹੋਏ ਮਾਨਯੋਗ ਮੇਅਰ ਅ, ਨਗਰ ਨਿਗਮ ਬਟਾਲਾ ਔਰ ਮਾਨਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਸਹਾਇਤਾ ਅਨੁਸਾਰ ਸ਼ਹਿਰ 'ਚ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜੀ ਕੂੜੇ ਦੀ ਆ ਰਹੀ ਸਮੱਸਿਆ, ਉਹਦੇ ਨਿਜਾਤ ਵਾਸਤੇ ਅਸੀਂ ਅ, ਅੱਜ ਚੈਕਿੰਗ ਕੀਤੀ ਗਈ, ਜਿਸ 'ਚ ਬਹੁਤ ਸਾਰੇ ਲੋਕਾਂ ਨੂੰ ਵਾਰਨ ਕੀਤਾ ਗਿਆ ਔਰ ਲਗਭਗ ਅੱਠ ਤੋਂ ਦਸ ਚਲਾਨ ਵੀ ਕੀਤੇ ਗਏ ਨੇ। ਔਰ ਇਹ ਜਿਹੜੀ ਸ਼ਹਿਰ 'ਚ ਕੂੜੇ ਦੀ ਸਮੱਸਿਆ ਬਣਦੀ ਹੈ ਤੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਕੂੜਾ ਵਾ ਉਹਨੂੰ ਨਿਰਧਾਰਤ ਸਥਾਨ ਤੇ ਸੁੱਟਿਆ ਜਾਵੇ ਔਰ ਸਮੇਂ ਮੁਤਾਬਕ ਸੁੱਟਿਆ ਜਾਵੇ। ਸ਼ਹਿਰ 'ਚ ਜਿਹੜਾ ਘਰਾਂ ਤੋਂ ਅ, ਕੂੜਾ ਨਿਕਲਦਾ, ਉਹਨੂੰ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਤਾਂ ਜੋ ਇਹ ਕੂੜੇ ਦੀ ਜਿਹੜੀ ਗੰਭੀਰ ਜਿਹੜੀ ਸਮੱਸਿਆ ਬਣ ਰਹੀ ਹੈ ਉਹ ਨਾ ਬਣੇ ਜੀ।
ਜੇ ਇਸ ਤੋਂ ਇਲਾਵਾ ਦੇਖਿਆ ਜਾਏ,
ਸਰ, ਇੱਕ ਤੇ ਆਪਣੇ ਘਰਾਂ ਦਾ ਕੂੜਾ ਜਾਂ ਦੁਕਾਨਾਂ ਦਾ ਕੂੜਾ, ਤੁਸੀਂ ਦੇਖਿਆ ਹੋਏਗਾ, ਦੁਕਾਨ ਜਦੋਂ ਖੁੱਲ੍ਹਦੀ ਹੈ ਸਵੇਰੇ ਸਵੇਰੇ, ਉਹ ਦੁਕਾਨ ਖੋਲ੍ਹ ਕੇ ਜਿੰਨੇ ਸ਼- ਦੁਕਾਨ ਦਾ ਅੰਦਰਲਾ ਕੂੜਾ ਉਹ ਸਾਰਾ ਚੁੱਕ ਕੇ ਬਾਹਰ ਸੜਕ ਤੇ ਸੁੱਟ ਦਿੰਦੇ ਨੇ, ਜਦਕਿ ਉਹਨਾਂ ਨੂੰ ਚਾਹੀਦਾ ਕਿ ਆਪਣਾ ਡਸਟਬਿਨ ਲਗਾਉਣ ਔਰ ਜਦੋਂ ਟਰਾਲੀ ਆਉਂਦੀ ਹੈ ਕੂੜਾ ਡਸਟਬਿਨ 'ਚ ਪਾ ਕੇ ਟਰਾਲੀ ਸੁੱਟਿਆ ਜਾਵੇ।
ਜੇ ਹੁਣ ਵੀ ਲੋਕ ਨਾ ਮੰਨੇ, ਨਾ ਨਾ ਸੁਧਰੇ ਤਾਂ?
ਅਗਰ ਲੋਕੀ ਨਹੀਂ ਹਟਦੇ ਤੇ ਇਹਦੀ ਸਰ ਅਸੀਂ ਇਹਦੇ ਮੋਟੇ ਜੁਰਮਾਨੇ ਕਰੇ ਕੀਤੇ ਜਾਣਗੇ ਔਰ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੀ।